ਪਤਾ ਕਿ ਦੇਖੋ ਸ਼ੌਕ ਨੇ ਮਹਿਲਾਵਾਂ ਦੇ ਸ਼ੌਕ ਨੇ ਨੱਕ ਦਾ ਕੋਕਾ ਕੰਨਾ ਕਹਿੰਦੇ ਵੀ ਮਾਂ ਪੈਣ ਦੀ ਮਾਂ ਪੈਣ ਦੀ ਕੰਨ ਤੇ ਨੱਕ ਸੁਨੇ ਨਹੀਂ ਹੋਣੇ ਚਾਹੀਦੇ ਸੋ ਉਹਨਾਂ ਦੇ ਉਹਨਾਂ ਦੇ ਕਹਿਣੇ ਨੇ ਉਹਨਾਂ ਦੇ ਸ਼ੌਕ ਨੇ ਉਹ ਵੀ ਪੂਰੇ ਕਰਨਾ ਚਾਹੁੰਦੇ ਨੇ ਉਹ ਵੀ ਕਰਾਂਗੇ ਪੂਰੇ ਪਰ ਕਿ ਟੁਕ ਟੁਕ ਫਿਰ ਆਪ ਕਮਾਈ ਤੋਂ ਹਿਸਾਬ ਨਾ ਕਰੀਏ ਨਾ ਫਿਰ ਕਰੇ ਬੇਟੀਆਂ ਕੁਝ ਕਰਨਾ ਚਾਹੁੰਦੀਆਂ ਨੇ ਪਰ ਕੋਈ ਹੋ ਹੀ ਨਹੀਂ ਰਿਹਾ ਕੁਝ ਚਾਈਨਾ ਦਾ ਕੀ ਚਾਈਨਾ ਕਿਉਂ ਦੁਨੀਆ ਚ ਇਕਨੋਮੀ ਬਣ ਗਿਆ ਇਸ ਵਕਤ ਚਾਈਨਾ ਦੇ ਪਿੰਡਾਂ ਚ ਇੱਕ ਵੀ ਲੇਡੀ ਵੇਲੀ ਨਹੀਂ ਹੈਗੀ ਉਹ ਮਿੱਕੀ ਮਾ우스 ਬਣਾ ਰਹੀਆਂ ਨੇ ਕੋਈ ਟੈਡੀ ਬੀਅਰ ਬਣਾ ਰਹੀਆਂ ਨੇ ਕੋਈ ਬ੍ਰਾਂਡਡ ਕੰਪਨੀਆਂ ਦੇ ਸਾਰੇ ਚਾਈਨਾ ਦੇ ਪਿੰਡਾਂ ਚੋਂ ਬਣ ਕੇ ਜਾਂਦੇ ਆ ਇਸੇ ਕਰਕੇ ਤਾਂ ਆਪਾਂ ਕਹਿੰਦੇ ਚਾਈਨਾ ਅਮਰੀਕਾ ਨਾਲ ਜਿਹੜਾ ਝਗੜਾ ਹੋਇਆ ਚਾਈਨਾ ਕਹਿੰਦਾ ਜੇ ਅਸੀਂ ਰੋਕ ਲਿਆ ਨਾ ਮਾਲ ਕੁਈ ਕੁ ਦੇ ਘਟਮ ਕਨੇ ਉਹਨਾਂ ਨੂੰ ਫੇਰ ਪਤਾ ਲੱਗਿਆ ਉਹ ਕਰੋਨਾ ਵੇਲੇ ਕਿ ਯਾਰ ਅਸੀਂ ਤਾਂ ਕੁਝ ਆਪ ਤਾਂ ਬਣਾਉਂਦੇ ਨਹੀਂ ਕੁਝ ਅਸੀਂ ਇਹ ਸਾਰਾ ਕੁਝ ਉਧਰੋਂ ਇਸ ਕਰਕੇ ਆਪਾਂ ਕਿਉਂ ਡਿਪੈਂਡਡ ਰਹੀਏ ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ ਸਾਨੂੰ ਬਿਸਕਟ ਆਉਂਦੇ ਆ ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ ਕਹਾਣੀਆਂ ਕੱਚੀ ਕਹਾਣੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਹੈਗੇ ਆ ਮਤਲਬ ਜਿਸ ਵੇਲੇ ਕੋਈ ਮੇਰਾ ਕਿਸਾਨ ਭਰਾ ਕੋਈ ਮੇਰਾ ਮੁਲਾਜ਼ਮ ਵੀਰ ਕੋਈ ਮਜ਼ਦੂਰ ਵੀਰ ਜਿਸ ਵੇਲੇ ਉਹ ਸ਼ਾਮ ਨੂੰ ਕੰਮ ਤੋਂ ਆਵੇ ਮੇਰਾ ਇਹ ਸੁਪਨਾ ਹੈ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਉਹਨਾਂ ਤਾਂ ਸੋ ਟਰਨਓਵਰ ਜਿਸ ਤਰ੍ਹਾਂ ਜੀਟੀ ਕੰਪਨੀ ਕਹਿ ਰਹੀ ਹੈ ਕਿ ਟਰਨਓਵਰ ਕਰੋੜ ਤੋਂ ਘੱਟ ਤਾਂ ਗੱਲ ਹੀ ਨਹੀਂ ਟਰਨਓਵਰ ਸੋ ਇਹ ਸੈਲਫ ਹੈਲਪ ਗਰੁੱਪ ਆਪਣਾ ਇੱਕ ਸੰਗਰੂਰ ਚ ਅਸੀਂ ਕੀਤਾ ਹੁਣ ਇੱਥੇ ਵੀ ਕਰਾਂਗੇ ਕਿਉਂਕਿ ਸੰਗਰੂਰ ਚ ਅਸੀਂ ਥੋੜਾ ਜਿਹਾ ਪ੍ਰਯੋਗਸ਼ਾਲਾ ਬਣਾ ਰੱਖੀ ਸੀ ਥੋੜਾ ਟੈਸਟ ਕਰਕੇ ਦੇਖ ਲੈਂਦੇ ਆ ਵੀ ਕਾਮਯਾਬਾ ਕੰਮ ਇਹ ਪਹਿਲਨਾ ਦਾ ਇੱਕ ਗਰੁੱਪ ਹੈ ਸਾਡਾ ਥੋੜੇ ਵੀ ਬਣੂਗਾ ਉਹ ਚ ਕੀ ਕੀਤਾ ਸੀ ਸਲਾਈ ਮਸ਼ੀਨਾਂ ਦੇਤੀਆਂ ਪਿੰਡਾਂ ਨੂੰ ਪਿੰਡ ਦੀ ਪੰਚਾਇਤ ਘਰ ਚ ਸਲਾਈ ਮਸ਼ੀਨਾਂ ਰੱਖਤੀਆਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸੰਗਰੂਜਲੇ ਦੀਆਂ ਅਸੀਂ ਆਰਡਰ ਕਰਤਾ ਕਿ ਸਰਕਾਰੀ ਸਕੂਲਾਂ ਦੀ ਵਰਦੀਆਂ ਇੱਥੋਂ ਸੁਵਾਓ। ਨਾ ਆਪ ਕੰਪਿਊਟਰ ਤੇ ਆ ਜਾਂਦਾ ਤੇ ਉਹ ਕੰਪਿਊਟਰ ਕਪੜਾ ਵੀ ਆ ਜਾਂਦਾ ਉਹ ਪਹਿਣਾ ਜਿਹੜੀਆਂ ਨੇ ਮਾਵਾ ਉਸ ਮਸ਼ੀਨ ਨੂੰ ਘਰੇ ਵੀ ਲੈ ਕੇ ਜਾ ਸਕਦੀਆਂ ਨੇ। ਕਿਹਾ ਲੈ ਜਾਓ ਇਹਨਾਂ ਕਪੜਾ ਲੈ ਜਾਓ ਤੁਸੀਂ ਪਰਸੋਂ ਵਰਦੀਆਂ ਅਸੀਂ ਕਿਉਂਕਿ ਦੇ ਦਿਓ। ਜਮ੍ਹਾਂ ਹੋ ਜਾਂਦੀਆਂ ਉਹਨਾਂ ਦੇ ਪੈਸੇ ਮਿਲ ਜਾਂਦੇ। ਜੇਦੋ ਸਰਕਾਰੀ ਸਕੂਲਾਂ ਵਾਲਾ ਕੰਮਜਾਬ ਹੋ ਗਿਆ ਅਸੀਂ ਕਹਿਆ ਪ੍ਰਾਈਵੇਟ ਸਕੂਲਾਂ ਨੂੰ ਵੀ ਕਹੀਏ ਤੁਸੀਂ ਬਣਵਾ ਲਓ ਸਾਤੋਂ ਤਾਂ ਸਾਡੇ ਕੋਲੇ 25 ਪ੍ਰਾਈਵੇਟ ਸਕੂਲ ਵੀ ਆ ਗਏ ਵੀ ਅਸੀਂ ਤੁਹਾਡੇ ਤੋਂ ਬਣਵਾ ਲੈਨੇ ਜੀ ਫਿਰ ਸੀਗਾ ਜੇ ਫਿਰ ਇਹ ਪ੍ਰਾਈਵੇਟ ਤੇ ਸਰਕਾਰੀ ਸਕੂਲ ਹੋ ਗਏ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਕਿਉਂ ਨਾ ਆਪਾਂ ਫਿਰ ਮਾਂ ਪੈਣਾ ਦੇ ਹੱਥੀਂ ਸੋਈਏ ਠੇਕ ਕਰ ਦਿੰਦੇ ਆ ਟੈਂਡਰ ਹੁੰਦੇ ਆ ਉਹ ਚ ਆ ਪੰਗਾ ਹੈ ਉਹ ਪਤਾ ਨਹੀਂ ਕਿਹਾ ਜੀ ਅਸੀਂ ਆਉਂਦੇ ਆ ਆ ਪੁਲਿਸ ਵਾਲੇ ਖੜੇ ਆ ਇਹ ਸਾਰੀਆਂ ਵਰਦੀਆਂ ਆਪਸ ਵਾਈਆਂ ਹੋਈਆਂ ਨੇ ਕਿਉਂਕਿ ਜਿਹੜੀਆਂ ਇਹਨਾਂ ਨੂੰ ਦਿੰਦੇ ਸੀ ਪਹਿਲਾਂ ਨਾ ਉਹ ਤਾਂ ਹੱਥ ਲਾਏ ਤਾਂ ਭੁਰਦੀਆਂ ਨੇ ਇਹ ਇਹ ਫਿਰ ਕਹਿੰਦੇ ਯਾਰ ਠੰਡ ਨਾਲ ਤਾਂ ਨਹੀਂ ਮਰਨਾ ਆਪ ਤਾਂ ਸੰਭਾਲੀਏ ਹਾਂ ਹਾਲ ਸੀ ਨਾ ਤਾਂ ਹੁਣ ਸਰਕਾਰੀ ਜਿਹੜੀਆਂ ਵਰਦੀਆਂ ਨੇ ਪੰਜਾਬ ਪੁਲਿਸ ਦੀਆਂ ਉਹ ਵੀ ਸਾਡੀਆਂ ਮਾਵਾ ਪੈਣਾ ਉਹਨਾਂ ਨੂੰ ਬਕਾਇਦਾ ਮਿਲ ਜਾਂਦੇ ਕਿ ਇਹਨੂੰ ਆਫੀਸੀ ਤੇ ਲਾਉਣੇ ਉਹਨਾਂ ਦੇ ਮਤਲਬ ਸਟੇਟਸ ਮਤਾਵਕ ਪੁਲਿਸ ਦੇ ਵੀ ਕਿੰਨੀਆਂ ਫੀਤੀਆਂ ਲੱਗੀਆਂ ਕਿੰਨੇ ਸਟਾਰ ਲੱਗਦੇ ਤੇ ਉਹ ਸਿਓ ਕੇ ਦੇ ਰਹੇ ਨੇ ਔਰ ਪੂਰੇ ਪੰਜਾਬ ਸ਼ੁਰੂ ਕਰਾਂਗੇ ਇਹ ਸਾਰੇ HDFC ਦਾ ਧੰਨਵਾਦ HDFC ਦਾ ਤੁਹਾਨੂੰ ਮੈਂ ਇਸ ਵਾਰਕ ਵੀ ਕਰਨਾ ਚਾਹਣਾ ਕੱਲਾ ਇੱਧਰ ਨਹੀਂ ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜਾਂਦਾ ਹੈ 1 ਕਰੋੜ ਰੁਪਏ ਤਾਂ ਦਿੱਲੀ ਦੇ ਪੰਜਾਬ ਦੀ ਸਰਕਾਰ ਨੇ ਪਹਿਲੀ ਅਨਾਊਂਸ ਕੀਤਾ ਹੋਇਆ ਹੈ ਫੌਜੀ ਜਵਾਨ ਸਾਡਾ ਜਾਂ ਕੋਈ ਸਾਡਾ ਕੋਈ ਪੁਲਿਸ ਦਾ ਮਲਾਜਮ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਪਰ ਪੰਜਾਬ ਦੇ ਵਿੱਚ ਕੀ ਹੈ 2 ਕਰੋੜ ਮਿਲਦਾ ਹੈ ਕారణ 1 ਕਰੋੜ ਰੁਪਇਆ HDFC ਬੈਂਕ ਵੱਲੋਂ ਮਿਲਦਾ ਹੈ। ਸੋ ਇਸ ਕਰਕੇ ਵੀ ਧੰਨਵਾਦ ਹੈ। ਪਹਿਲੀ ਗੱਲ ਤਾਂ ਸੀ ਚਾਹੁੰਦੇ ਆ ਕਿ ਕਿਸੇ ਦੇ ਘਰੇ ਹਜਾ ਮਾਤਮ ਨਾ ਆਵੇ। ਇਹ ਹਜਾ ਮੌਕਾ ਨਹੀਂ ਆਵੇ ਪੈਸੇ ਵੰਡਣ ਦਾ ਸਾਨੂੰ। ਇਹ ਹਜਾ ਚੈੱਕ ਦਿੰਦਾ ਮੈਂ ਚੰਗੇ ਲੱਗਦਾ। ਪਰ ਜੇ ਕੋਈ ਪਰਮਾਤਮਾ ਵੱਲੋਂ ਚਲੋ ਲਿਖੀ ਹੈ। ਤਾਂ ਟਾਲ ਨਹੀਂ ਸਕਦਾ ਕੋਈ। ਪਰ ਫਿਰ ਵੀ ਘਟੁ ਘਟ ਪਰਿਵਾਰ ਤਾਂ ਨਾ ਰੋਲੇ ਨਾ ਬਾਅਦ ਚ ਫਿਰ। ਉਹ ਤਾਂ ਸਾਂਭ ਲਈ ਫਿਰ ਅਸੀਂ ਸੋ ਜਦੋਂ ਮੇਰੇ ਕੋਲੇ ਆਏ ਪ੍ਰੋਫੈਸਰ ਸਾਹਿਬ ਆਏ ਮੇਰੇ پاس ਕਿ ਐਸਾ ਕਹਿੰਨਾ ਮੈਂ ਕਿਹਾ ਮੈਂ ਆਉਂਗਾ ਜੀ ਆਪ ਰੱਖਿਓ ਪ੍ਰੋਗਰਾਮ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਮੈਂ ਕੱਲ ਦਿੱਲੀ ਸੀ ਅੱਜ ਵੀ ਦਿੱਲੀ ਜਾਉਂਗਾ ਹੁਣ ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਂਸਲ ਕਰਨਾ ਕਿਉਂਕਿ ਇਹ ਮਾਵਾ ਪੈਣਾ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ ਔਰ ਐਪਰੀਸ਼ੀਏਸ਼ਨ ਹੌਸਲਾ ਫਜਾਈਏ ਹੋਰ ਮੈਂ ਕੀ ਦਿਆਂ ਤੁਸੀ ਆਪ ਆਪਣੇ ਹੱਥੀ ਕਮਾ ਰਹੇ ਮੈਨੂੰ ਤਾਂ ਇੰਨੀ ਵਧੀਆ ਲੱਗੀ ਜਾਂਦਾ ਜੀ ਐ ਤਾਂ ਹੱਤੀ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ ਜਾਂ ਕੋਈ ਸਾਨੂੰ ਕੋਈ ਪੈਸੇ ਛੱਡ ਦੇ ਹੋਣ ਬਿੱਲਾ ਪੁੱਤ ਨਿਆਰੀ ਲੋ ਮਸਤਾਬ ਕਮਾਇਆ ਕਲਾਕਾਰ ਦੇ ਤੌਰ ਤੇ ਵੀ ਉਹ ਤੋਂ ਪਹਿਲਾਂ ਖੇਤੀ ਵੀ ਕੀਤੀ ਹੈ ਹੱਤੀ ਕੀਤੀ ਅੱਜ ਵੀ ਠੇਕੇ ਤੇ ਜ਼ਮੀਨ ਦਿੰਦੇ ਆ ਤੇ ਸਾਰਾ ਪਤਾ ਹੈ ਕਿ ਕਿਵੇਂ ਕੰਮ ਹੁੰਦਾ ਕਿਵੇਂ ਦੇਖੋ ਜਿਹੜਾ ਤੁਹਾਡੇ ਚ ਰਿਹਾ ਹੈ ਜਿਹੜਾ ਤੁਹਾਡੇ ਵਰਗਾ ਹੈ ਉਹੀ ਦੁੱਖ ਤਕਲੀਫਾਂ ਜਾਣ ਸਕਦਾ ਜਿਹੜੇ ਸੌਣ ਦੇ ਚਮਚੇ ਲੈ ਮੂੰਹ ਚ ਲੈ ਕੇ ਜੰਮਦੇ ਉਹਨਾਂ ਨੂੰ ਕੀ ਪਤਾ ਕੀ ਹੁੰਦਾ ਪੁੱਛ ਲਓ ਉਹਨਾਂ ਨੂੰ ਪੁੱਛ ਲਓ ਆ ਜਿਹੜੇ ਹੁੰਦੇ ਰਜਵਾੜੇ ਪੁੱਛ ਲਿਓ ਉਹਨਾਂ ਨੂੰ ਲਿਆ ਕਰੋ ਸ਼ਰਤ ਲਾ ਲਓ ਦੱਸਿਓ ਨਾ ਆ ਤਿੰਨ ਚਾਰ ਜਿਹੜੇ ਮੇਨ ਬਣੇ ਫਿਰਦੇ ਪੰਜਾਬ ਦੇ ਚੌਧਰੀ ਸੋ ਈਰਵਾਦਨ ਮਜੀਠਿਆ ਉਹ ਕੀ ਯਾਦ ਨਾ ਕਿਤਾਬਾਂ ਜਬ ਉਹ ਕੈਪਟਨ ਮਿੰਦ ਸਿੰਘ ਆਪਾਂ ਨਰਮਾ ਚੁਗ ਲੈਨੇ ਆ ਉਦੋਂ ਬਾਅਦ ਚਾਰ ਪੰਜ ਚੋਗਾ ਚੁੱਕ ਕੇ ਉਦੋਂ ਟੀਂਡੇ ਤੋੜ ਲੈਨੇ ਆ ਟੀਂਡੇ ਲਿਆ ਕੇ ਛਾਤੇ ਧਰ ਦਿੰਨੇ ਆ ਉਹ ਤੁੱਪਨਾ ਖੜ ਜਾਂਦੇ ਨੇ ਤੁਸੀਂ ਦੱਸਿਓ ਨਾ ਇਹਨਾਂ ਨੂੰ ਜਦੋਂ ਟੀਂਡੇ ਖੜ ਗਏ ਇਹਨਾਂ ਨੂੰ ਤਾਹਾਂ ਕੋਠੇ ਤੇ ਚੜ੍ਹ ਲਿਓ ਸਾਰਿਆਂ ਨੂੰ ਤੁਹਾਨੂੰ ਕੀ ਹੈ ਬਤਾਈਏ ਇਸ ਕੇ ਬਾਰੇ ਸਾਰਿਆਂ ਦਾ ਇੱਕੋ ਹੀ ਬੈਨ ਹੋਊਗਾ ਪੰਜਾਬ ਕੀ ਛੱਤਾਂ ਵੀ ਬਹੁਤ ਉੱਚਾਉ ਹੈ ਉਹਨੂੰ ਕਿਵੇਂ ਦੱਸੀਏ ਛੱਤਾਂ ਤੇ ਨਹੀਂ ਇਹ ਟੀਂਡੇ ਤੋੜ ਕੇ ਲਿਆਂਦੇ ਹੋਇਆ ਭਾਈ ਉਹਨੂੰ ਟੀਂਡੇ ਪਤਾ ਹੀ ਨਹੀਂ ਜੀ ਕਦੇ ਕਦੇ ਗਏ ਹੋ ਨਰਮੇ ਦੇ ਖੇਤ ਤੋਂ ਪਤਾ ਲੱਗੇ ਕਦੇ ਸਪਰੇਅ ਦੀ ਢੋਲੀ ਮੋਢੇ ਤੇ ਧਰੀ ਹੋਵੇ ਮੋਨੋਕ੍ਰੋਟੋ ਫਾਸ ਵੀ ਸੜਕੀ ਜਾਂਦੇ ਤਾਂ ਜਿਹੜੀ ਬੈਨ ਹੈ ਸਾਡੇ ਤਾਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਂ ਸਾਡੇ ਤਾਂ ਖੂਨ ਹੀ ਜ਼ਰੀਲੇ ਹੋ ਗਏ ਸਪ੍ਰਿਆਾਂ ਕਰਦੇ ਕਰਦੇ जिਦੇ ਹੱਥ ਹਰੇ ਰੰਗ ਦੇ ਹੋਣ ਪ੍ਰਧਾਨ ਪਕਿਆ ਹੈ ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ ਸਾਡੀਆਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਸਾਨੂੰ ਇਹਨਾਂ ਨੂੰ ਕੋਈ ਇਹਨਾਂ ਫਿਕਰ ਹੀ ਨਹੀਂ ਕੀਤਾ ਪੰਜਾਬ ਦਾ ਹੁਣ ਝੋੜੀਆਂ ਆੜਦੇ ਫਿਰਦੇ ਆ ਮੈਂ ਝੋਲੀ ਘੜਦਾ ਗਵਾਂ ਰੋਕਾਂ ਨੂੰ ਘੱਟੀ ਜਾਂਦੇ ਤੁਸੀਂ ਹਾਂ ਕੋਈ ਕਰਦੇ ਹੋ ਯਾਰ ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦੇਤਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ ਅਜਿਹਾ ਤਾਂ ਉਹਦਾ ਕੰਮ ਕਰੀ ਜਾਂਦੇ ਸੀ ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ ਜੀ ਜੇ ਚੱਜ ਦੇ ਨਿਕਲੇ ਹੁੰਦੇ ਤੁਸੀਂ हूँ माफिया मंगी जाने तीस हूँ लोगों जिम्मेवार ठहराई जाने हो क्यों लोग क्यों जिम्मेवार ने बी किम्मेवार हो कहना लै क्यों लोगों ने इन्नी बार थोड़िया सरकार बनाते काम किया होंगे लोग फिर अच्छा कहें जिधर मर्जी देख लो सारा काम कहीं तो फिर हटाए क्यों लोगों ने फिर जे इता तो लोगों ने हटाए क्यों फिर, फिर। सानू नहीं पता ਕਿ ਵਿਦਿਆ ਨੂੰ ਕਿਹਨੇ ਠੰਗ ਮਾਰੀ ਐ ਤੁਹਾਨੂੰ ਪਤਾ ਨਹੀਂ ਲੋਕ ਕਮਲੇ ਨੇ ਕਿ 331 ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ ਐ ਐਸੈਂ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਰਹੀ ਹੁੰਦੀ ਐ ਸਿੱਖਿਆ ਪੜ੍ਹੀ ਹੋਵੇ ਕਦੇ ਪੜ੍ਹਿਆ ਇਕਨੋਮਿਕਸ ਦਾ ਕਦੇ ਇੱਕ ਲੈਕਚਰ ਲਾਇਆ ਹੋਵੇ ਕਦੇ a² b² 2ab ਦਾ ਫਾਰਮੂਲਾ ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ ਕਦੇ tan θ cos θ ਪੜਿਆ ਹੋਵੇ ਤਾਂ ਪਤਾ ਲੱਗੇ ਬਣ ਗਏ ਮੰਤਰੀ ਬਣ ਗਏ ਚੱਲ ਵੀ ਤੂੰ ਹੁਣ ਤੇਰਾ ਮੁੰਡਾ ਹੁਣ ਤੇਰਾ ਭਤੀਜਾ ਹੁਣ ਤੂੰ ਹੁਣ ਤੇਰਾ ਸਾਲਾ ਹੁਣ ਤੇਰਾ ਜੀਜਾ ਚੱਲ ਤੂੰ ਦੁਖੀ ਕਰਲੇ ਯਾਰ ਇਹਨਾਂ ਨੇ ਅਸੀਂ ਦੁਖੀ ਹੋ ਕੇ ਆਇਆ ਹਾਂ ਅਸੀਂ ਕੋਈ ਮੈਂ ਪੈਸੇ ਕਮਾਉਣੇ ਆਇਆ ਮੈਂ ਰਾਜਨੀਤੀ 'ਚ ਪੈਸੇ ਤਾਂ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ ਹੁਣ ਤਾਂ ਪੈਸੇ ਦੇ ਕੇ ਜਾਣਾ ਰੋਜ ਮੈਨੂੰ ਕਿਹਦੇ ਕਲਾਕਾਰ ਮੇਰੇ ਭਰਾ ਹੈ ਉਹਦਾ ਫੋਨ ਆਇਆ ਕਹਿੰਦਾ ਕਿੱਥੇ ਆ ਮੈਂ ਕਰਜ਼ੇ ਲਾਉਂਦਾ ਫਿਰਦਾ ਹਾਂ ਤੂੰ ਕਿਹੜੇ ਕਰਜ਼ੇ ਲੈਲੇ ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ ਬਰਨਾਲੇ ਦੇ ਕੋਲੋਂ ਪਿੰਡ ਸੀ ਮੈਂ ਕਿਹਾ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਆਇਆ ਸੀ 2.5 ਲੱਖ ਲਿਆ ਸੀ ਮੈਂ ਕਿਹਾ ਉਹ ਉਹਦਾ ਹਿਸਾਬ ਲਈ ਫਿਰਦೇನೆ ਵੀ ਅੱਜ ਤੋਂ ਐਨੇ ਸਾਲ ਪਹਿਲਾਂ 2.5 ਲੱਖ ਲਿਆ ਸੀ ਹੁਣ ਐ ਕਰ ਵਿਆਜ ਲੱਗ ਕੇ 7 7 ਲੱਖ ਬਣ ਕੇ ਦੇ ਕੇ ਜਾ ਮੈਂ ਕਿਹਾ ਮੈਂ ਤਾਂ ਕਰਜ਼ੇ ਲਾਉਣਾ ਫਿਰਦਾ ਯਾਰ ਪੁਰਾਣੇ ਉਹ ਸਾਰਿਆਂ ਨੂੰ ਯਾਦ ਹੈ ਹੁਣ ਕਿਸੇ ਪਿੰਡ 'ਚ ਇਹੋ ਜਿਹਾ ਨਹੀਂ ਹੈਗਾ ਮੈਂ ਖਿਸ਼ੋ ਨਾ ਕੀਤਾ ਹੋਵੇ ਆਬਦਨੀ ਵਾਲੇ ਬੋਗੇ ਵਾਲੇ ਬੁੱਗੀਪੁਰ ਵਾਲੇ हरे को रुरीगढ़ सारे तो पिंडा रोज तो आँदे रहें सभ्याचारक मेलिया से सो मैनू कोई ये नहीं है को मैं कोई कुर्सी को चिपक आया जी कुर्सी कुर्सियां आया जनाब जी मैं पत्रकार कहें इस कुर्सी जिस कुर्सी पर आप बैठे हो उस कुर्सी पर बैठ कर बड़े बड़ों के दिमाग खराब हो जाते हैं आपका क्यों नहीं हुआ मैं क्या फर्क इतना है जो पहनले थे ना वो कुर्सी पर बैठकर फेमस होते थे कुर्सी पर बैठकर मशहूर होते थे मैं मशहूर होने के बाद कुर्सी पर बैठा हूं मुझे कोई मशहूरी <प्थाँगा> so की जरूरत नहीं सो यह गलत फैमी कट देने चौबीस घंटे मैं गला गए मैं माड़ा की करता है यार तड़की मैनू गां कवंत लगे अच्छा जो टीवी मैं पहला आता हूं कहते कमाल भगवंत मान कम कहते ना ना बंदा ही नहीं बदलो बदला ਮੈਂ ਕਰ ਕੀ ਦਿੱਤਾ ਨੁਕਸਾਨ ਕਰਤਾ 1 ਰੁਪਈਆ ਦਾ ਗਿਣਾ ਦਿਓ 3 ਸਾਲ ਹੋ ਗਏ ਯਾਰ 1 ਰੁਪਈਆ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ ਸਾਨੂੰ ਜੋਗ ਨੇ ਮੌਕਾ ਕਿਉਂ ਠੇਕਾ ਲਿਆ ਤੁਸੀਂ ਜੇ ਸਾਨੂੰ ਦੇਤਾ ਸਾਨੂੰ ਬਹਿਣਾ ਨਹੀਂ ਹੁੰਦਾ ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ ਆ ਬੇਟਾ ਬੰਦਾ ਬਰਬਾਦ ਕਰਕੇ ਰੱਖਦਾ ਖਾਨਦਾਨ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਜਗਦੇਵ ਸਿੰਘ ਖੁੱਡੀਆਂ जो एम तो पी बने से छोटे छोटे होंगे से देखते लाश मरी से कई दिनों बाद दरिया चो खत्म करके रखता परिवार सी का वेलकम तु बे ने उन दो हजार बई च प्रकाश सिंह बादली हराया देखो तो मैं भी फिर खेती बाड़ी महकमा दिता मैं उन्होंने घर के मूर दी मार के लग गया ਬਿਆਜ ਨਾ ਕਰ ਲੋ ਕੀ ਕਰਦਾ ਹੈ ਹੱਥ ਹੈ ਯਾਰ ਵਕਤ ਹੁੰਦਾ ਹੈ ਟਾਈਮ ਹੈ ਤੁਸੀਂ ਰੱਬ ਬਣ ਜੰਨੇ ਹੋ ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ ਤੁਸੀਂ ਰੱਬ ਬਣ ਕੇ ਇਹ ਗੱਲ ਤਾਂ ਫੇਮੇ ਕੱਢਣੀ ਚਾਹੀਦੀ ਹੈ ਹਰੇਕ ਨੂੰ ਵਕਤ ਬਹੁਤ ਵੱਡੀ ਚੀਜ਼ ਹੈ ਜੀ ਵਕਤ ਇਹ ਭਖਾਰੀਆਂ ਤੋਂ ਭਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਰਾਜਿਆਂ ਨੂੰ ਪੀਖ ਮੰਗਣ ਲਾਂਦਾ ਹੈ ਵਕਤ ਬਹੁਤ ਵੱਡੀ ਹੈ ਬਹੁਤ ਵੱਡੀ ਜੀ ਧਰਿਏ ਕਰਤਾ ਰੋਂੜ ਰਹੀਏ ਬਸ ਪ੍ਰਮਾਤਮਾ ਤੋਂ ਡਰ ਕੇ ਰਹੀਏ ਸੋ ਇਹਨਾਂ ਦੀਆਂ ਜਿਹੜੀਆਂ ਇਹ ਇਦੋਂ ਇਦੋਂ ਪਹਿਲਾਂ ਇਹੋ ਜਿਹਾ ਫੰਕਸ਼ਨ ਹੋਇਆ ਪਹਿਲਾਂ ਇੱਥੇ ਕਦੇ ਪੰਜਾਬ ਵਿੱਚ ਕਦੇ ਹੋਇਆ ਫੰਕਸ਼ਨ ਇਹੋ ਜਿਹਾ ਵੀ ਜਿੱਥੇ ਅਸੀਂ ਭੈਣਾਂ ਨੂੰ ਇਹ ਕਹੀਏ ਕਿ ਆਹ ਲਓ ਜੀ ਤੁਸੀਂ ਏਨੇ ਕਰੋੜ ਦੀ ਗੱਲ ਕਰ ਲਈ ਜੀ ਤੁਸੀਂ ਇਹਨੇ ਆਹ ਤੁਹਾਡਾ ਆਸਮਾਨ ਇਹੋ ਜਿਹਾ ਫੰਕਸ਼ਨ ਹੀ ਹੋਣਾ ਔਟ ਕੇ ਜੀ ਨਿਯੁਕਤੀ ਪੱਤਰ ਸਮ ਇਹ ਕਹਾ ਕਦੋਂ ਨਿਯੁਕਤੀ ਕਿਹਦੀ ਨਿਯੁਕਤੀ ਜਿਹੜਾ ਇਹਨਾਂ ਦਾ ਹੈਗਾ ਪੈਸੇ ਦੇ ਕੇ ਚਾੜ ਕੇ ਜਾਓ ਤਨਯੁਕਤੀ ਹੋ ਨਹੀਂ ਨਿਯੁਕਤੀ ਨਹੀਂ 50000 ਨੌਕਰੀ ਦੇ ਕੇ ਆ ਖੜਾ ਤੁਹਾਡੇ ਸਾਹਮਣੇ 1 ਰੁਪਿਆ ਵੀ 1 ਰੁਪਿਆ ਵੀ ਕੋਈ ਜਿਵੇਂ ਆਪਣੇ ਪੰਜਾਬੀ ਚ ਕਹਿੰਦੇ ਨੇ ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ ਸਮਝ ਲਓ ਮੈਂ ਸਲਫਾਸ ਖਾਲੀ ਰੁਪਈਆ ਨਹੀਂ ਗਾਦਾ ਸਲਫਾਸ ਖਾਲੀ ਔਰ ਇਹ ਦੁਬੱਟ ਕੀ ਕਰੀਏ ਯਾਰ ਇਹਦਾ ਚਾਹੁੰਦੇ ਪੰਜਾਬ ਤਰੱਕੀ ਕਰੇ ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ ਸੀ ਅਸੀਂ ਆ ਕੇ ਸਾਨੂੰ ਲੋਕਾਂ ਨੇ ਬਿਠਾਤਾ ਹੁਣ ਰੋਈ ਜਾਂਦੇ ਨੇ ਉਹ ਕਹਿੰਦੇ ਸਾਨੂੰ ਮਿਹਰ ਦੁਬਾਰੇ ਲਿਓ ਜੀ ਸਾਡੀਆਂ ਸਾਰੀਆਂ ਗਲਤੀਆਂ ਮਾਫ ਕਰੋ ਜੀ ਸਾਥੋਂ ਆ ਉਹਦੇ ਤਾਂ ਕਰਕੇ ਹਾਂ ਐਂ ਕੀਤਾ ਹਾਂ ਐਂ ਵੀ ਤੂੰ ਕੀਤਾ ਐਂ ਕੀਤਾ ਹਾਂ ਬਾਤ ਕਰਨਾ ਮੈਂ ਕਹਿੰਦਾ ਫਿਰ ਕੀਤਾ ਤਾਂ ਕੁਝ ਨਹੀਂ ਮੈਂ ਕਹਿਆ ਤਾਂ ਜਮ ਉਹਥੇ ਜੂੜ ਬੋਲੇ ਇਹਦਾ ਮਤਲਬ ਯਾਰ ਤੂੰ ਨਾ ਕਹਿੰਦਾ ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ ਜੇ ਨਾ ਕਹਿੰਦੇ ਉਹਨਾਂ ਸਾਰੇ ਸਬੂਤ ਦੇਣੇ ਸੀ ਵੀ ਆਹ ਆ ਫਿਰ ਉਹਦੇ ਤਾਂ ਹਾਂ ਹਾਂ ਕਰੀਗੇ ਬਾਅਦ ਮੁੱਕਰੇ ਐ ਲੋਕਾਂ ਨੂੰ ਕੰਮ ਲਈ ਸਮਝਦੇ ਨੇ ਯਾਰ ਤੂੰ ਸਾਡੇ ਰੱਬ ਨੂੰ ਭੇਜੋਗੇ ਤੁਸੀਂ ਯਾਰ ਐ ਤਾਂ ਨਾ ਕਰੋ ਯਾਰ ਤੁਸੀਂ ਕੋਈ ਜਮਾਂਦਰੂ ਰਾਜੇ ਹੋ ਲੋਕਤੰਤਰ ਹੈ ਜਿੰਨੂੰ ਮਰਜ਼ੀ ਚਾਹ ਲਿਓ ਬਾਈ ਜੀ ਮੈਂ ਸੰਗਰੂਰ ਤੋਂ 14 ਚ ਖੜਾ ਹੋਇਆ ਮੈਨੂੰ ਮਜ਼ਾਕ ਕਰਦੇ ਸੀ ਸੁਭਦੇਵ ਸਿੰਘ ਟੀਨਸਾ ਕਹਿੰਦਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਐ ਹੱਥ ਬਨ ਕੇ ਪੋਸਟਰ ਲੱਗੇ ਪਿਆ ਸੀ ਕਹਿੰਦਾ ਇੱਕ ਮਨ ਬਹੁਤ ਹਾਸਾ ਆਇਆ ਕਹਿੰਦਾ ਉਹਦੀ ਫੋਟੋ ਦੇਖ ਕੇ ਲੈ ਇਹ ਵੀ ਵੋਟਾਂ 'ਚ ਖੜੇ ਹੋਗੇਗਾ ਨਾ ਮੈਂ ਕੋਈ ਨਹੀਂ 300 ਸੋ ਬੋਟਾਂ ਪੈਣ ਵਾਲੇ ਦਿਨ ਤੱਕ ਹੱਸ ਲੋ ਮੇਰੀ ਫੋਟੋ ਦੇਖ ਕੇ ਰਿਜ਼ਲਟ ਤੋਂ ਬਾਅਦ ساری ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਅਜਰ ਹੁੰਦੇ ਨੇ ਹੁਣ ਮੇਰਾ ਨਾਮ ਲੈ ਕੇ ਦਿਖਾਓ ਕਿਸੇ ਕੋਲ ਉਹਦੀ ਮਾਰਦੇ ਚੀਕ ਨਾ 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 ਉਹਦੀ ਗੱਲ ਨਹੀਂ ਗੱਲ ਕਿਉਂ ਕਿਉਂਕਿ ਸੱਚ ਬੋਲਦਾ ਮੈਂ ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ ਮੈਨੇ ਬੜਾ ਪੰਗਾ ਪੈ ਗਿਆ ਯਾਰ ਇਹ ਕਿੱਥੋਂ ਆ ਗਿਆ ਇਹ ਮੈਂ ਕਿਹਾ ਮੈਂ ਤਾਂ ਮੈਂ ਤਾਂ ਇਹੀ ਆ ਗਿਆ ਜੀ ਮੈਂ ਕੀ ਕਰਾਂ ਮੈਂ ਤਾਂ ਦੇਸੀ ਆ ਸੋ ਅੱਜ ਵੀ ਤੁਹਾਡੇ ਸਾਹਮਣੇ ਆਇਆ ਜੀ ਆ ਮੈਂ ਪਹਿਲਾਂ ਵੀ ਆਇਆ ਸੀ ਫਿਊਚਰ 'ਚ ਵੀ ਆਜਿ ਰਹਾਂਗਾ ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ ਜਿੰਨਾ ਚਿਰ ਤੁਸੀਂ ਨਾਲ ਹੋ ਬਸ ओके ਲੋਕਾਂ ਦੀ ਪਰਮਾਤਮਾ ਬਸਦਾ ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ ਚਾਰ ਜ਼ਿਲ੍ਹਿਆਂ ਦਾ ਅੱਜ ਲਗਭਗ ਕਿੰਨੇ ਹਜ਼ਾਰ ਲੇਡੀਜ਼ 25000 ਚਾਰ ਜ਼ਿਲ੍ਹਿਆਂ ਚਾਰ ਜ਼ਿਲ੍ਹਿਆਂ 25000 ਲੇਡੀਜ਼ ਨੂੰ ਕੰਮ ਮਿਲ ਗਿਆ ਹੋਰ ਵੀ ਸਾਰੇ ਪੰਜਾਬ ਚ ਕਰਾਂਗੇ ਕੰਮ ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨ ਨਹੀਂ ਆਇਆ ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਮਾ ਪੈਣਾ ਨੂੰ ਸਾਢੇ ਤੀਆਂ ਪੁੱਤਾਂ ਨੂੰ ਕੰਮ ਦਿੰਦੇ ਤਾਂ ਮੈਂ ਮੈਂ ਆਉਂਗਾ ਮੈਂ ਆਉਂਗਾ ਮੈਂ ਆਪ ਉਗਟਣ ਕਰੂੰਗਾ ਸਾਨੂੰ ਕੰਮ ਦਿਓ ਜੀ ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ ਸਾਨੂੰ ਹਗਲਾ ਮਾਤ ਨੂੰ ਕਹਿਣੀ ਸੀ ਪਰ ਇੰਨੇ ਪਿਆਰ ਨਾਲ ਪਰ ਇੰਨੇ ਸਿੱਦਤ ਨਾਲ ਮੈਨੂੰ ਸੁਣਿਆ ਸਾਸਤਾਂ ਸ਼ਹੀਦਾਂ ਦੇ ਵਾਰਿਸਾਂ ਗੁਰੂ ਸਾਹਿਬ ਜਿਨ੍ਹਾਂ ਨੇ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੌਮ ਤੋਂ ਬਾਹਰ ਤੇ ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ ਸੋ ਸਾਨੂੰ ਤਾਂ ਕੋਈ ਨਾ ਸਿਖਾਵੇ ਘਟੂ ਘਟ ਕਿ ਦੇਸ਼ ਭਗਤੀ ਕੀ ਹੁੰਦੀ ਹੈ ਜਾਂ ਪੰਜਾਬ ਕਿਹਨੂੰ ਕਹਿੰਦੇ ਅਸੀਂ ਤਾਂ ਹੱਥੀ ਬਣਾਇਆ ਸਾਰਾ 47 ਵੇਲੇ 10 ਲੱਖ ਬੰਦਾ ਸਾਡੇ ਹੀ ਮਰਿਆ ਸਾਡੇ ਨਾਨੇ ਨਾਨੀਆਂ ਸਾਡੀ ਭੂਆ ਫਫੜਤੀਓ ਸਾਡੇ ਅਸੀਂ ਅਸੀਂ ਉਹ ਚੱਲਿਆ ਜਿਹੜਾ ਚੱਲਿਆ ਅੱਜ ਵੀ ਅਸੀਂ ਚੱਲਦੇ ਹਾਂ ਜਦੋਂ ਆਉਂਦੇ ਆ ਪਹਿਲਾਂ ਗੋਲੀ ਸਾਡੇ ਸਾਡਾ ਸੀਨਾ ਹੁੰਦਾ ਮੂਰੇ ਪੈਸਾ ਨੂੰ ਗਾਣਾ ਗੱਡੀ ਜਾਂਦੇ ਬਾਅਦ ਤੁਸੀਂ ਆਏ ਨਹੀਂ ਹੈਗੇ ਤੁਸੀਂ ਉਹਨੇ ਹੋਰ ਕੀ ਕਰੀਏ ਯਾਰ ਰੋਟੀ ਅਸੀਂ ਖਾਉਣੇ ਆ ਤੁਹਾਨੂੰ ਧਰਤੀ ਖਰਾਬ ਕਰ ਲਈ ਅਸੀਂ ਆਪਣੀ ਪਾਣੀ ਸਾਡਾ 450 ਫੁੱਟ ਤੇ 450 ਫੁੱਟ ਤੇ ਚਲਾ ਗਿਆ ਹੋਰ ਕਰੀਏ ਕੀ ਅਸੀਂ ਉਹ ਸਾਨੂੰ ਨਾਰੇ ਲਾਉਣੇ ਪੈ ਰਹੇ ਮੁਰਦਾਬਾਦ ਦੇ ਸਾਨੂੰ ਆਪਦੇ ਫਸਲਾਂ ਦੇ ਭਾਅ ਮੰਗਣੇ ਪੈ ਰਹੇ ਦੇ ਦਿਓ ਸਾਨੂੰ ਭਾਅ ਜਤੋ ਜੋ ਮਰਜੀ ਪੈਦਾ ਕਰਾ ਲਓ ਜਿਹੜਾ ਤੁਸੀਂ ਕਲੰਬੀਆ ਤੋਂ ਮਸੂਰ ਤੇ ਮਹਾ ਦੀ ਦਾਲ 2 ਬਿਲੀਅਨ ਡਾਲਰ 2 ਬਿਲੀਅਨ ਡਾਲਰ ਦੀ ਦਾਲ ਭਾਰਤ ਕੋਲੰਬੀਆ ਤੋਂ ਮੰਗਵਾਉਂਦਾ ਹੈ ਮੈਂ ਕਿ ਸਾਨੂੰ ਦਿਓ ਮੌਕਾ ਜੀ ਅਸੀਂ ਅਸੀਂ ਪੈਦਾ ਕਰਕੇ ਦੇਣਾ ਤੁਹਾਨੂੰ ਮਸੂਰ ਤੇ ਮਹਾਂਦਾਲ ਸਾਨੂੰ ਐਮਐਸਪੀ ਦਿਓ ਅਜੀ ਅਜੀ ਤੂੰ ਉੱਧਰ ਨੂੰ ਕਰ ਨਾ ਜਾਣ ਲਾ ਦੀਏ ਵੀ ਉਹ ਆਪਣੇ ਤੋਂ ਦੂਜੇ ਦੇਸ਼ ਮੰਗਾਇਆ ਕਰਨਗੇ ਤੂੰ ਦੱਸੋ ਮੈਂ ਕਿਉਂ ਖਰਚੀਏ ਨੇ ਪੈਸੇ ਸਾਨੂੰ ਦਿਓ ਧਰਤੀ ਸਾਡੀ ਹੈ ਜੀ ਆਪ ਜਾਓ ਜੋ ਮਰਜੀ ਬੀਦੋ ਉਹ ਕੋ ਪੈਨ। ਸੋ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ। ਅੱਜ ਦਾ ਫੰਕਸ਼ਨ ਲਈ ਮੇਰਾ ਇੱਕ ਅਜੀਬ ਮੇਰਾ ਵੀ 3 ਸਾਲ ਹੋ ਗਏ ਮੈਨੂੰ ਮੁੱਖ ਮੰਤਰੀ ਬਣੇ ਲਗਭਗ 16 ਮਾਰਚ ਨੂੰ 3 ਸਾਲ ਹੋ ਜਾਣਗੇ। ਇਸ ਤਰ੍ਹਾਂ ਦਾ ਫੰਕਸ਼ਨ ਮੈਂ ਨਹੀਂ ਦੇਖਿਆ ਜਿਹਦੇ ਵਿੱਚ ਮਾਵਾ ਪੈਣਾ ਆਪਣੀ ਸਫਲਤਾ ਦੀ ਕਹਾਣੀ ਆਪ ਦੱਸਣੀ ਕਿਸ ਨੇ ਲਿਖਿੰਦ ਤਾ। ਪੈਣੇ ਲਿਖ ਕੇ ਤਾਂ ਨਹੀਂ ਦਿੱਤਾ ਕੁਝ। ਲਿਖ ਕੇ ਤਾਂ ਦਿੱਤਾ। ਵਿਆਹ ਬੋਲੇ। ਦਿਲੋਂ ਬੋਲੇ। ਨਹੀਂ ਤਾਂ ਤੁਹਾਨੂੰ ਪਤਾ ਹੀ ਨਹੀਂ ਅੱਜ ਕੱਲ ਕਿਵੇਂ ਜਾਂਦੇ ਆ ਰੈਲੀਆਂ 'ਚ ਮੋਹੋਦੀ ਮੋਹੋਦੀ ਪੈਸੇ ਮਿਲਦੇ ਆ ਉਹ ਵੀ ਦੰਦੇ ਨਹੀਂ ਬਾਅਦ 'ਚ ਦਿਹਾੜੀ ਮੁੱਕਰ ਜਾਂਦੇ ਆ ਬਾਅਦ 'ਚ ਸਾਨੂੰ ਨਹੀਂ ਮੰਗਾਉਣੇ ਪੈਂਦੇ ਸਾਡਾ ਆਪ ਹੀ ਆਉਂਦੇ ਆ ਸਾਡਾ ਆਰਗੇਨਿਕ ਹੈ ਸੋ ਜਿੰਨਾ ਤੁਹਾਡਾ ਪਿਆਰ ਮਿਲਿਆ ਬੇਬੇ ਨੂੰ ਵੀ ਦੱਸੂਗਾ ਬੇਬੇ ਸੁਣਦੀ ਹੋਣੀ ਮਿਲਦਾ ਟੀਵੀ ਤੇ ਚਲੀ ਜਾਂਦਾ ਹੁਣ ਪੱਕਾ ਬੇਬੇ ਫੋਨ ਕਰੂਗੀ ਭਈ ਅੱਜ ਮੌਕੇ ਸੀ ਮੈਂ ਕਿਹਾ ਪਈ ਮੈਂ ਸੁਣ ਲਿਆ ਚਲੋ ਸ਼ੁਕਰ ਮਾਮਾ ਟੰਡੀਆਂ ਸ਼ਾਮਾ ਸ਼ਾਮਾ ਕੌਣ ਕਰੇ ਮਾਮਾ ਜਿਉਂਦਿਆਂ ਬਸਤੇ ਰਹਿਣ ਜਾਂਦਾ ਤੁਰਿਆ ਜਾਂਦਾ ਜਿਸ ਕਰ ਮਾਣਾ ਹੋਵੇ ਰੱਬ ਫੇਰ ਕੇ ਮੂੰਹ ਲੱਗ ਜਾਂਦਾ ਮਤਲਬ ਉਸ ਕਰ ਭਲੇ ਰੱਬ ਵੀ ਨਹੀਂ ਮੂੰਹ ਕਰਦਾ ਜਿਹੜੇ ਕਰੇ ਮਾਣਾ ਹੋਵੇ ਮਾ ਰੱਬ ਦਾ ਰੂਪ ਜਿਉਂਦਿਆਂ ਬਸਦਿਆਂ ਰੋਪਣ ਜਿਉਂਦਿਆਂ ਬਸਦਿਆਂ ਰੋ ਮਾਮਾ ਦਾ ਅਸ਼ੀਰਵਾਦ ਚਾਹੀਦਾ आए अफसर साहबान जिन्हें भी कंपनी के डायरैक्टर साहबान मंत्री साहबान जिन्हें भी साकमे अफसर साहबान बहुत बहुत बधाइया भी मुबारक भी और जो तो मर्जी बुला लो हाजिर होव बहुत बहुत धन्यवाद बोले सोनिहार भाई खालसा वागुरु जी बहुत बहुत धन्यवाद जी